Hello my dear IELTS students, ਬਹੁਤ ਵੱਡੀ ਗੁੱਡ ਨਿਊਜ਼ ਹੈ Canada ਦੀ ਗਵਰਨਮੈਂਟ ਦੇ ਵੱਲੋਂ ਕਿ ਪੀਆਰ ਲੈਣਾ ਹੋਰ ਜ਼ਿਆਦਾ ਸੌਖਾ ਹੋ ਗਿਆ ਵਾ ਦੋ ਹਜ਼ਾਰ ਪੱਚੀ ਦੇ ਵਿੱਚ, ਅਗਰ ਤੁਸੀਂ ਅਪਲਾਈ ਕਰਦੇ ਹੋ ਇਹ ਵਾਲੇ ਰੂਲ ਜਲਦੀ ਤੋਂ ਜਲਦੀ। Canada ਓਪਨ ਵਰਕ ਪਰਮਿਟ, ਠੀਕ ਹੈ, ਇਹ ਕੀ ਹੈਗਾ ਵੈ ਤੇ ਇਹ ਕਿੱਦਾਂ ਕੰਮ ਕਰਦਾ ਵੈ ਇੰਡੀਅਨਸ ਦੇ ਲਈ? ਸਾਰਿਆਂ ਨੂੰ ਪਤਾ ਹੈ ਕਿ Canada ਓਪਨ ਵਰਕ ਪਰਮਿਟ ਕੀ ਹੁੰਦਾ ਵੈ ਤੇ ਹੁਣ ਇਹ ਕੰਮ ਕਿੱਦਾਂ ਕਰੇਗਾ, ਮੈਂ ਤੁਹਾਨੂੰ ਹੁਣ ਉਹ ਦੱਸਣ ਲੱਗੀ ਹਾਂ। ਜਿਹੜਾ ਇਹ ਵਾਲਾ ਰੂਲ ਹੈ, ਇੱਕੀ ਜਨਵਰੀ ਦੋ ਹਜ਼ਾਰ ਪੱਚੀ ਨੂੰ, ਮਤਲਬ ਕਿ ਕੱਲ੍ਹ ਵਾਲੇ ਦਿਨ Canada ਦੇ ਵੱਲੋਂ ਇੰਟਰੋਡਿਊਸ ਕੀਤਾ ਗਿਆ ਵੈ ਕਿ ਕੌਣ-ਕੌਣ ਇਸ ਰੂਲ ਦੇ ਲਈ ਐਲੀਜੀਬਲ ਹੈ, Canada ਓਪਨ ਵਰਕ ਪਰਮਿਟ ਦੇ ਲਈ ਐਲੀਜੀਬਲ ਹੈ, ਠੀਕ ਹੈ। ਤੁਹਾਨੂੰ ਕੀ ਜ਼ਰੂਰਤ ਹੈ ਤੇ ਕਿ ਤੁਹਾਡੇ ਕੋਲ ਇੱਕ ਨੈਸੈਸਰੀ ਡਾਕੂਮੈਂਟਸ ਹੋਣੇ ਚਾਹੀਦੇ ਆ, including proof of identity and eligibility, ਤਾਂ ਕਿ ਤੁਹਾਡਾ ਜਲਦੀ ਤੋਂ ਜਲਦੀ ਓਪਨ ਵਰਕ ਪਰਮਿਟ ਅਪਲਾਈ ਕੀਤਾ ਜਾਵੇ, ਠੀਕ ਹੈ ਜੀ। ਹੁਣ ਵਰਕ ਪਰਮਿਟ ਲੈਣਾ Canada ਦੇ ਵਿੱਚ ਬਹੁਤ ਜ਼ਿਆਦਾ ਆਸਾਨ ਹੋ ਗਿਆ ਵੈ। ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ, ਨਾ ਹੀ ਤੁਹਾਨੂੰ ਵਾਪਸ ਆਉਣ ਦੀ ਲੋੜ ਹੈ ਇੰਡੀਆ ਦੇ ਵਿੱਚ। ਲਾਸਟ ਤੇ ਮੈਂਸ਼ਨ ਹੈ ਕਿ ਲਿਮਿਟਡ ਹੀ ਜਿਹੜੇ ਸਪਾਊਸਿਸ ਹੈ, ਫੋਰਨ ਵਰਕਰਸ ਜਾਂ ਇੰਟਰਨੈਸ਼ਨਲ ਸਟੂਡੈਂਟਸ ਐਲੀਜੀਬਲ ਹੋਣਗੇ। ਸੋ ਇਸ ਰੂਲ ਦਾ ਜਲਦੀ ਤੋਂ ਜਲਦੀ ਫਾਇਦਾ ਚੱਕ ਲਵੋ, ਅਪਲਾਈ ਕਰ ਲਵੋ। ਤੁਸੀਂ ਕੀ ਕਰਨਾ ਵੈ? ਆਨਲਾਈਨ ਐਪਲੀਕੇਸ਼ਨ ਫਾਰਮ ਫਿਲ ਕਰਨਾ ਵੈ। ਕਿਹਦੇ through? Immigration Refugee Citizenship Canada website ਤੇ। ਤੇ ਜਿਹੜੇ ਮੇਨ ਡਾਕੂਮੈਂਟਸ ਤੁਹਾਡੇ ਕੋਲ ਹੋਣੇ ਚਾਹੀਦੇ ਆ, ਉਹ ਨੀਚੇ ਮੈਂਸ਼ਨ ਹੈ। ਸੋ ਜਲਦੀ ਜਲਦੀ ਇਸ ਵੈਬਸਾਈਟ ਤੇ ਜਾਓ ਤੇ ਆਪਣਾ ਫਾਰਮ ਅਪਲਾਈ ਕਰੋ ਤੇ Canada ਦੇ ਰਿਲੇਟਡ ਕੋਈ ਵੀ ਅਪਡੇਟ ਲੈਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, IELTS with Sophia.